ਅੱਜ ਮੈਂ ਵੇਖਾਂਗਾ ਤੇਰਾ ਬਾਬਾ ਨਾਨਕ ਹਲਕੇ ਚ ਕਾਲੀ ਦਾ ਦਾਤ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ ਇੱਕ ਠੋਕੇ ਤੁਸੀਂ ਕਹਿ ਰਹੇ ਹੋ ਕਿ ਮੈਂ ਰੂਟਿੰਗ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਕਾਲੀ ਤੇ ਕਾਂਗਰਸੀ ਬੂਤ ਕਿੱਦਾਂ ਲਾਉਂਦੇ ਤੁਸੀਂ ਕਿੱਦਾਂ ਰੋਕ ਲੋਗੇ ਲੋਕਤੰਤਰ ਆ ਦੋਸਾ ਤਾਂ ਨਹੀਂ ਕਿਸੇ ਨੂੰ ਰੋਲ ਸੀ ਕਿਹਾ ਪਾਰੇ ਕਹਾਲ ਸੁਣ ਲੋ ਜਾਂਚ ਮੈਨੂੰ ਸਾਰੇ ਆ ਸਾਰੇ ਕੰਮ ਕਰਨ ਦੀ ਜੇ ਤੁਸੀਂ ਹੁਕਮਰਾਨ ਪਾਰਟੀ ਦੇ ਹੋ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ ਇੱਥੇ ਜੰਗਲ ਦਾ ਰਾਜ ਚੱਲੂਗਾ ਫਿਰ ਮੈਨੂੰ ਬੱਚਨਾਂ ਮੱਠੀ ਮਾਰਾ ਚੰਗਾ ਗਏ ਕਿ ਉਹਨੇ ਬੜਾ ਧੱਕਾ ਕਰਾਇਆ ਫਿਰ ਮੈਂ ਓਏ ਉਹਨੂੰ ਕਰਕੇ ਵਿਖਾਉਂਦਾ ਜਿਹੜਾ ਉਹਨੇ ਅੱਜ ਤੱਕ ਸਬਾਰਾ ਦੇਖਿਆ ਹੋਇਆ ਉਹ ਹੀ ਕਰਕੇ ਦਿਖਾਉਂਦਾ ਚਲੋ ਅਸੀਂ ਵੀ ਦੇਖਾਂਗੇ ਤੁਸੀਂ ਆਓ ਮੈਦਾਨ ਦੇ ਵਿੱਚ ਪਰ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅੰਸਰ ਨੇ ਜਿਹੜੇ ਗੰਦ ਭਾਰੇ ਆ ਗੁੱਡਾਗਰਦੀ ਕਰ ਰਿਹਾ ਇਹਨਾਂ ਤੇ ਤੁਰੰਤ ਐਕਸ਼ਨ ਲਾਜੀ ਤਕਨੋਲੋਜੀ ਗੱਲ ਕਰ ਸਕਾਂ ਅੱਜ ਮੈਂ ਵੇਖਾਂਗਾ ਮੇਰਾ ਬਾਬਾ ਨਾਨਕ ਹਲਕੇ ਚ ਕਾਲੀ ਦਾ ਦਦ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ ਮੈਂ 2 ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ ਪਰ ਇੱਕ ਗੱਲ ਸੁਣ ਲੋ ਜਾਂਚ ਮੈਨੂੰ ਸਾਰੇ ਆ ਸਾਰੇ ਕੰਮ ਕਰਨ ਦੀ ਫੇਰ ਮੈਨੂੰ ਕੋ ਜਿੰਨਾ ਮੱਗੀ ਮਾੜਾ ਚੰਗਾ ਕਹੇ ਕਿ ਉਹਨੇ بڑا ਧੱਕਾ ਕਰਾਇਆ ਫਿਰ ਮਾ ਉਹ ਉਹ ਨੂੰ ਕਰਕੇ ਖਾਉਂਦਾ ਜਿਹੜਾ ਉਹਨੇ ਅੱਜ ਤੱਕ ਸਬਾਰਾ ਦੇਖਿਆ ਹੋਇਆ ਉਹ ਵੀ ਕਰਕੇ ਖਾਉਂਦਾ ਪਤਾ ਐ ਮੈਂ ਬੋਲਣ ਦਾ ਲਾਈਵ ਚੋਂ ਮੁੰਡੇ ਨੇ ਮੈਂ ਤਾਂ ਬੋਲਣ ਰਿਹਾ ਕਿ ਉਹ ਜਿਹੜੇ ਘਰਾਂ ਚ ਬੈਠੇ ਹੋ ਵੀ ਸੁਣ ਲੈ ਮੇਰੀ ਗੱਲ ਸਰਦਾਰ ਸਾਹਿਬ ਮੈਂ ਹਾਰਵਾ ਨਹੀਂ ਕਹਿਣਾ ਕਿ ਜਿਹੜੀ ਭਾਜੀ ਐ ਨਾ ਮੈਨੂੰ 220 222 ਚ ਪਾਈ ਆ ਸਮਾ ਆ ਗਿਆ ਵੱਡਾ ਮੈਂ ਸਮਝਦਾ ਕਿ ਇੱਕ ਜਾਤੀ ਐ ਧਮਕੀ ਐ ਕਿ ਜੇ ਤੁਸੀਂ ਹੁਕਮਰਾਨ ਪਾਰਟੀ ਦੇ ਹੋ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ ਇੱਥੇ ਜੰਗਲ ਦਾ ਰਾਜ ਚੱਲੂਗਾ ਓਕੇ ਇੱਕ ਠੋਕੇ ਤੁਸੀਂ ਕਹਿ ਰਹੇ ਹੋ ਵੀ ਮੈਂ ਰੂਟਨ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਅਕਾਲੀ ਤੇ ਕਾਂਗਰਸੀ ਬਹੁਤ ਕਿੱਦਾਂ ਲਾਉਂਦੇ ਤੁਸੀਂ ਕਿੱਦਾਂ ਰੋਕ ਲੋਗੇ ਲੋਕਤੰਤਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਭੇਜੀ ਹੈ ਕਿ ਆਫੇ ਯਾਰ ਰਜਿਸਟਰ ਕਰਕੇ ਇਹੋ ਜੇ ਬੰਦਾ ਗ੍ਰਿਫਤਾਰ ਕਰੋ ਇਹ ਇਹਨਾਂ ਦਾ ਜਿਹੜਾ ਸੱਤਾ ਦਾ ਹੰਕਾਰ ਵੀ ਬੋਲਦਾ ਹੈ ਤੇ ਜਿਹੜੀ ਇਹਨਾਂ ਦੀ ਫ੍ਰਸਟ੍ਰੇਸ਼ਨ ਹੈ ਕਿ ਲੋਕੀ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ ਉਹ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ ਹੈ ਕਿ ਹਾਰ ਪਹਿਲੇ ਮੰਨੀ ਬੈਠੇ ਤੇ ਹੁਣ ਜਦੋਂ ਪਤਾ ਵੀ ਲੋਕੀ ਵੋਟਾਂ ਨਹੀਂ ਪਾਉਂਦੇ ਤੇ ਲੋਕਾਂ ਨੂੰ ਇਹ ਧਮਕੀਆਂ ਦੇ ਰਹੇ ਪੀ ਅਸੀਂ ਦੇਖਦੇ ਆ ਉੱਥੇ ਕਿਹੜਾ ਬੂਥ ਲੱਗਦਾ ਚਲੋ ਅਸੀਂ ਵੀ ਦੇਖਾਂਗੇ ਤੁਸੀਂ ਆਓ ਮੈਦਾਨ ਦੇ ਵਿੱਚ ਪਰ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਜਿਹੜੇ ਗੰਦ ਭਾਰ ਰਿਹਾ ਗੁੱਡਾਗੜਦੀ ਕਰ ਰਿਹਾ ਇਹਨਾਂ ਤੇ ਤੁਰੰਤ ਐਕਸ਼ਨ ਲੱਗੇ